ਆਪਣੇ ਪੂਰੇ ਪਰਿਵਾਰ ਨੂੰ ਸਾਰਾ ਪਾਲਣ ਪੋਸ਼ਣ ਸਾਡਾ ਖੇਤੀ ਤੋਂ ਚੱਲ ਰਿਹਾ ਹੈ। ਵਿੱਚ ਸਾਨੂੰ ਪਹਿਲਾਂ ਬਹੁਤ ਦਿੱਕਤਾਂ ਆਈਆਂ, ਚੰਗੇ ਕੀਟਨਾਸ਼ਕ ਨਹੀਂ ਮਿਲਦੇ ਸਨ, ਸਾਡੀ ਪੈਦਾਵਾਰ ਕੋਈ ਚੰਗੀ ਨਹੀਂ ਸੀ। ਆਉਣ ਵਾਲੇ ਸਮੇਂ 'ਚ ਬਹੁਤ ਸੁਧਾਰ ਆਇਆ ਹੈ। ਕੁਛ ਸਾਨੂੰ ਏਜੰਟ ਇਹੋ ਜਿਹੇ ਮਿਲੇ ਜਿਨ੍ਹਾਂ ਧਨੂਕਾ ਕੰਪਨੀ ਦਾ ਇੱਕ ਮੋਟਾਰ ਦਵਾਈ ਆਉਂਦੀ ਏ, ਉਹ ਡੈਮੋ ਲਾਉਣ ਲਈ ਇਹਨਾਂ ਸਾਨੂੰ ਦੱਸਿਆ, ਆਹ ਤੁਸੀਂ ਥੋੜ੍ਹਾ ਵਰਤ ਕੇ ਵੇਖੋ। ਪੂਰੀ ਸਫਲਤਾ ਮਿਲੀ। ਜਦੋਂ ਦੀ ਆ ਮੋਟਾਰ ਦਵਾਈ ਯੂਜ ਕਰਾਈ ਏ, ਬਹੁਤ ਹੀ ਖੁਸ਼ ਹਾਂ। ਸਾਡੀ ਫਾਇਦਾ ਪੈਦਾਵਾਰ ਬਹੁਤ ਅੱਛੀ ਹੋ ਰਹੀ ਹੈ। ਪੈਦਾਵਾਰ ਚੰਗੀ ਹੋ ਰਹੀ ਸੀ ਤੇ ਫਿਰ ਅਸੀਂ ਆਪਣੇ ਕਾਰੋਬਾਰ ਵਧੀਆ ਢੰਗ ਨਾਲ ਚਲਾ ਸਕਦੇ ਹਾਂ। ਸਾਰੇ ਅਸੀਂ ਆਪਣੇ ਬੱਚੇ ਚੰਗੇ ਸਕੂਲਾਂ 'ਚ ਪਾਏ, ਹੋਰ ਵੀ ਆਪਣੀ ਮਸ਼ੀਨਰੀ ਜਿਵੇਂ ਕੋਈ ਮੋਟਰਸਾਈਕਲ, ਟਰੈਕਟਰ ਵਗੈਰਾ, ਜਿਹੜੀ ਚੀਜ਼ ਅਸੀਂ ਖਰੀਦਣੀ ਚਾਹੀ, ਆਪਣੀ ਖੇਤੀ ਤੋਂ ਹੀ ਖਰੀਦੀ, ਉਹ ਕਮਾਈ ਕਰਕੇ।